ਬਿਲਕੁਲ ਨਵੀਂ ਅਪਾਰਟਮੈਂਟ ਬਿਲਡਿੰਗ ਹੈ ਜਿਸ ਦੇ ਵਿੱਚ ਜਸਪ੍ਰੀਤ ਹੁਣੀ ਰਹਿੰਦੇ ਨੇ।
ਹਾਂਜੀ।
ਜਸਪ੍ਰੀਤ, ਤੁਸੀਂ ਕੋਈ ਸੁਣੀ ਸੁਣੀ ਆਵਾਜ਼?
ਅਮ ਨਹੀਂ, ਰਾਤ ਨੂੰ ਨਹੀਂ, ਮੈਨੂੰ ਤਾਂ ਨਹੀਂ ਸੁਣਿਆ। ਮੇਰੇ ਘਰ ਉੱਦਾਂ ਵਾਈਟ ਨੋਇਜ਼ ਵੀ ਲੱਗੀ ਸੀ, ਤਾਂ ਮੈਨੂੰ ਲੱਗਦਾ ਇਸ ਕਰਕੇ ਸ਼ਾਇਦ ਨਹੀਂ ਮੈਨੂੰ ਸੁਣਿਆ। ਬਟ ਯਾ, it's ਬਹੁਤ ਕੰਸਰਨਿੰਗ ਆ, ਬਹੁਤ ਜ਼ਿਆਦਾ, ਕਿਉਂਕਿ ਅੱਜ ਕੱਲ੍ਹ ਸਰੀ ਦੇ ਵਿੱਚ ਸ਼ੂਟਿੰਗ ਹੁੰਦੀ ਰਹਿੰਦੀ, ਬਟ ਕੋਈ ਇਮੇਜਿਨ ਨਹੀਂ ਕਰਦਾ ਕਿ ਸਾਡੇ ਬਿਲਡਿੰਗ ਦੇ ਵਿੱਚ ਵੀ ਹੋ ਸਕਦੀ ਹੈ, ਰਾਈਟ?
ਹੂੰ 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 ਹੂੰ
ਤੇ ਮੈਂ ਸਵੇਰੇ ਜਦੋਂ ਦੇਖਿਆ, I thought it's just vandalism, but ਮੈਨੂੰ ਬਾਅਦ ਚੋਂ ਪਤਾ ਲੱਗਿਆ ਕਿ ਐਕਚੁਅਲੀ ਸ਼ੂਟਿੰਗ ਹੋਈ ਹੈ, and I have a little young one, like he is one year old, and ਸਾਹਮਣੇ ਇੱਥੇ ਡੇ ਕੇਅਰ ਵੀ ਹੈਗਾ ਆ, and it's really concerning, really, really concerning, and I appreciate M L A ਜੀ ਇੱਥੇ ਆਏ ਹੈਗੇ ਆ ਟੂ ਲਾਈਕ ਸੀ ਐਵਰੀਥਿੰਗ।
ਹੂੰ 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 ਬਿਲਕੁਲ।
ਤੇ ਮੈਂ ਚਾਹੁੰਦੀ ਆ ਕਿ ਇਹਦਾ ਕੋਈ ਸੋਲੂਸ਼ਨ ਨਿਕਲਣਾ ਚਾਹੀਦਾ, like whoever did this, for whatever reason. I mean, for me it doesn't make sense, but still, there is if there is a reason, um they should be penalized for that. ਦਾ ਮੈਂ ਬਸ ਇਹੀ ਕਹੂੰਗੀ ਕਿ ਸਿਕਿਉਰਿਟੀ ਸਭ ਤੋਂ ਫਸਟ ਨੰਬਰ ਤੇ ਹੈ, ਕਿਉਂਕਿ ਕੱਲੀ ਮੈਂ ਨਹੀਂ ਇਸ ਬਿਲਡਿੰਗ ਦੇ ਅੰਦਰ, I think forty units ਆ, maybe more than that. So ਉਹਦੇ ਚ there are so many kids, so many people living, and ਇਹ ਬਿਜ਼ਨਸ ਐਦਾ ਛੋਟਾ ਮੋਟਾ ਤਾਂ ਹੈ ਨਹੀਂ ਕਿ ਡਰ ਕੇ ਕਲੋਜ਼ ਕਰ ਦੋਗੇ। It's a very big business, ਤੋ ਉਹ ਕਲੋਜ਼ ਮੇਬੀ ਨਾ ਕਰਨ ਤੇ ਉਹ ਅੱਗੇ ਵੀ ਕੁਝ ਵੀ ਹੋ ਸਕਦਾ।
ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਇਹ ਚੀਜ਼ ਰਿਜ਼ੋਲਵ ਹੋਣੀ ਚਾਹੀਦੀ ਆ, ਯਾ।
ਤੁਸੀਂ ਦੇਖ ਸਕਦੇ ਹੋ ਕਿ ਲੋਕੀ ਵੀ ਕਾਫੀ ਕੰਸਰਨਡ ਨੇ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਜੋ ਦਿਨੋਂ ਦਿਨ ਵੱਧ ਰਹੀਆਂ ਨੇ, ਉਹਨਾਂ ਨੂੰ ਕਿੱਦਾਂ ਨੱਥ ਪਾਈ ਜਾਏਗੀ। ਪ੍ਰਸ਼ਾਸਨ ਦੇ ਨਾਲ ਵੀ ਗੱਲ ਕੀਤੀ ਗਈ, ਹਾਲਾਂਕਿ ਇਹ ਆਪੋਜੀਸ਼ਨ ਪਾਰਟੀ ਦੇ ਵਿੱਚ ਬੈਠੇ ਨੇ ਧਾਲੀਵਾਲ ਸਾਹਿਬ, ਇਹ ਵੀ ਜਾ ਕੇ ਜ਼ਰੂਰ ਗੱਲਬਾਤ ਕਰਨਗੇ। ਹੋਰ ਵੀ ਕਾਫੀ ਲੋਕ ਜਿਹੜੇ ਨੇ ਇੱਥੇ, ਗੱਡੀਆਂ ਤੁਸੀਂ ਦੇਖ ਸਕਦੇ ਹੋ ਕਾਫੀ ਖੜੀਆਂ ਨੇ, ਰੁਕ ਕੇ ਲੋਕੀ ਦੇਖ ਕੇ ਜਾ ਰਹੇ ਨੇ ਤੇ ਹਰ ਇੱਕ ਦੇ ਵਿੱਚ ਇਹੋ ਹੀ ਮਨ ਦੇ ਵਿੱਚ ਸਵਾਲ ਹੈ ਲੋਕਾਂ ਦੇ ਕਿ ਕੀ ਇਹ ਘਟਨਾਵਾਂ ਕਦੋਂ ਇਹਨਾਂ ਤੇ ਨੱਥ ਪਾਈ ਜਾਏਗੀ, ਕੀ ਇਹ ਰੁਕ ਸਕਣਗੀਆਂ, ਕੀ ਇਹ ਪ੍ਰਸ਼ਾਸਨ ਕੋਲ ਇੰਨੀ ਹਿੰਮਤ ਹੈਗੀ ਆ ਕਿ ਉਹ ਕਿਸੇ ਨਾ ਕਿਸੇ ਤਰੀਕੇ ਜੋ ਇਹ ਦਿਨੋਂ ਦਿਨ ਵਾਰਦਾਤਾਂ ਵੱਧ ਰਹੀਆਂ ਨੇ, ਧਮਕੀਆਂ ਆ ਰਹੀਆਂ ਨੇ, ਉਹਨਾਂ ਨੂੰ ਨੱਥ ਪਾ ਸਕੇ। ਇਹ ਇੱਕ ਆਉਂਦੇ ਸਮੇਂ ਦੇ ਵਿੱਚ ਬਹੁਤ ਵੱਡਾ ਸਵਾਲ ਹੈ ਜਿਸ ਦਾ ਆਨਸਰ ਦੇਣਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ, ਐਨਡੀਪੀ ਪਾਰਟੀ ਦੀ ਜ਼ਿੰਮੇਵਾਰੀ ਆ। ਫਿਰੌਤੀ ਦੀਆਂ ਘਟਨਾਵਾਂ ਦਿਨੋਂ ਦਿਨ ਜਿਹੜੀਆਂ ਉਹ, ਇੱਕ ਸਮਾਂ ਸੀਗਾ ਜਦ ਗੱਲਬਾਤ ਕੀਤੀ ਜਾਂਦੀ ਕਿ ਬਰੈਂਪਟਨ ਦੇ ਵਿੱਚ ਜਾਂ ਇਹ ਘਟਨਾਵਾਂ ਜ਼ਿਆਦਾ ਹੋ ਰਹੀਆਂ, ਕਿ ਲੋਕਾਂ ਕੋਲ ਫਿਰੌਤੀਆਂ ਮੰਗੀਆਂ ਜਾ ਰਹੀਆਂ, ਟਰੱਕ ਟਰੱਕਿੰਗ ਕੰਪਨੀ ਵਾਲਿਆਂ ਕੋਲ ਮੰਗੀਆਂ ਜਾ ਰਹੀਆਂ, ਪਰ ਉਸ ਤੋਂ ਬਾਅਦ ਐਡਮਿੰਟਨ ਤੇ ਐਡਮਿੰਟਨ ਤੋਂ ਬਾਅਦ ਹੁਣ ਸਰੀ ਦੇ ਵਿੱਚ ਇਹ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਹਨ। ਇੱਕ ਸਮਾਂ ਸੀ ਜਦੋਂ ਸਿਰਫ ਟਰੱਕਿੰਗ ਕੰਪਨੀ ਵਾਲਿਆਂ ਕੋਲ ਹੀ ਜਾਂ ਉਹਨਾਂ ਕੋਲੋਂ ਫਿਰੌਤੀਆਂ ਮੰਗੀਆਂ ਜਾਂਦੀਆਂ ਸੀ। ਹੁਣ ਇੰਸ਼ੋਰੈਂਸ ਕੰਪਨੀਆਂ, ਬੈਂਕਟ ਹਾਲ ਦੇ ਮਾਲਕ ਹੋ ਜਾਣ, ਚਾਹੇ ਕੋਈ ਰੀਟੇਲ ਸਟੋਰ ਨੇ, ਉਹਨਾਂ ਕੋਲੋਂ ਵੀ ਫਿਰੌਤੀਆਂ ਮੰਗੀਆਂ ਜਾ ਰਹੀਆਂ ਹਨ ਅਤੇ ਨਾ ਦੇਣ ਤੇ ਉਹਨਾਂ ਨੂੰ ਕਤਲ ਕਰਨ ਦੀ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਹਨ। ਅਤੇ ਅਗਰ ਪਿਛਲੇ ਦੋ ਮਹੀਨਿਆਂ ਦੇ ਵਿੱਚ ਦੇਖਿਆ ਜਾਵੇ ਤਾਂ ਸਰੀ ਅਤੇ ਬਰੈਂਪਟਨ ਦੇ ਵਿੱਚ ਤਕਰੀਬਨ ਤਕਰੀਬਨ ਤਿੰਨ ਜਿਹੜੇ ਕਤਲ ਨੇ ਉਹ ਹੋ ਚੁੱਕੇ ਹਨ। ਜਿਨ੍ਹਾਂ ਵੱਲੋਂ ਫਿਰੌਤੀਆਂ ਨਹੀਂ ਦਿੱਤੀਆਂ ਗਈਆਂ ਤਾਂ ਉਹਨਾਂ ਨੂੰ ਗੋਲੀ ਦੇ ਘਾਟ ਉਤਾਰ ਦਿੱਤਾ ਗਿਆ।
ਜੇ ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਕਹਿੰਦਾ ਹੈ ਕਿ ਕਾਫੀ ਟਾਊਨ ਹਾਲ ਮੀਟਿੰਗਸ ਵੀ ਕੀਤੀਆਂ ਲੋਕਾਂ ਨੇ, ਪਰ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜੋ ਜ਼ਿੰਮੇਵਾਰੀ ਆਪਣੇ ਉੱਪਰ ਨਹੀਂ ਲਈ ਜਾ ਰਹੀ। ਫੈਡਰਲ ਗਵਰਨਮੈਂਟ ਆ, ਉਹ ਪ੍ਰੋਵਿੰਸ਼ੀਅਲ ਗਵਰਨਮੈਂਟ ਦੇ ਗੱਲ ਸੁੱਟ ਦਿੰਦੀ ਹੈ ਤੇ ਪ੍ਰੋਵਿੰਸ਼ੀਅਲ ਗਵਰਨਮੈਂਟ ਜੋ ਹੈ ਉਹ ਲੋਕਲ ਸਿਟੀ ਆਫ surrey ਹੋਵੇ ਜਾਂ ਦੂਜੀਆਂ ਕਿਹੜੀਆਂ ਸਿਵਿਕ ਗਵਰਨਮੈਂਟ ਹੈਗੀ, ਉਹਨਾਂ ਦੇ ਉੱਪਰ ਜਿਹੜਾ ਪੱਲਾ ਉਹ ਝਾੜ ਦਿੰਦੀ ਆ ਕਿ ਉਹਨਾਂ ਦੀ ਜ਼ਿੰਮੇਵਾਰੀ ਆ, ਇਹ ਫੈ ਇਹ ਆਰ ਸੀ ਐਮ ਪੀ ਦੀ ਜ਼ਿੰਮੇਵਾਰੀ ਹੈ, ਲੋਕਲ ਜੋ surrey ਪੁਲਿਸ ਹੈ ਉਹਨਾਂ ਦੀ ਜ਼ਿੰਮੇਵਾਰੀ ਆ। ਪਰ ਸੋਚਣ ਦੀ ਗੱਲ ਇਹ ਹੈ ਕਿ ਇਹ ਘਟਨਾਵਾਂ ਕਦੋਂ ਰੁਕਣਗੀਆਂ? ਦਿਨੋਂ ਦਿਨ ਜੋ ਵੱਧਦੀਆਂ ਜਾ ਰਹੀਆਂ ਹਨ। ਹੁਣ ਤੁਸੀਂ ਦੇਖੋ ਕਿ kapilsharma ਜੋ ਕਿ ਇੱਕ ਮਸ਼ਹੂਰ ਕਮੇਡੀਅਨ ਨੇ, ਇੰਡੀਆ ਦੇ ਵਿੱਚ ਬੈਠੇ ਨੇ, ਇੰਡੀਆ ਤੇ ਬੈਠ ਕੇ ਇੱਥੇ ਉਹ ਇਨਵੈਸਟ ਕਰ ਰਹੇ ਨੇ, ਇਨਵੈਸਟਮੈਂਟ ਆ ਰਹੀ ਆ, ਇੱਥੇ ਨਵੀਆਂ ਜੌਬਸ ਕ੍ਰੀਏਟ ਹੋ ਰਹੀਆਂ, ਇੱਥੇ ਲੋਕੀ ਕੰਮ ਕਰਦੇ ਸੀਗੇ ਕੈਫੇ ਦੇ ਵਿੱਚ, ਉਹ ਹੁਣ ਬਿਲਕੁਲ ਸਹਿਮੇ ਹੋਏ ਹਨ। ਅਪਾਰਟਮੈਂਟ ਵਿੱਚ ਉੱਪਰ ਰਹਿੰਦੇ ਲੋਕ ਕਾਫੀ ਸਹਿਮੇ ਹੋਏ ਹਨ ਅਤੇ ਉਹ ਸੋਚ ਰਹੇ ਨੇ ਵੀ ਇੱਥੋਂ ਅਸੀਂ ਮੂਵ ਹੋ ਜਾਈਏ। ਸੋ ਇਹ ਬੜਾ ਵੱਡਾ ਸਵਾਲ ਹੈ ਕਿ ਜੇ ਅਗਰ surrey ਦੇ ਵਿੱਚੋਂ ਦੂਜੇ ਪਾਸੇ, ਬਿਲਕੁਲ ਰੋਡ ਦੇ ਦੂਜੇ ਪਾਸੇ ਡੈਲਟਾ ਦੀ ਮਾਰਕੀਟ ਹੈ, ਡੈਲਟਾ ਸ਼ਹਿਰ ਦੀ ਮਾਰਕੀਟ ਹੈ, ਜੇ ਇਸੇ ਤਰ੍ਹਾਂ ਹੀ ਬਿਜ਼ਨਸ ਦੇ ਉੱਪਰ ਘਟਨਾਵਾਂ ਹੁੰਦੀਆਂ ਰਹੀਆਂ, ਵਾਰਦਾਤਾਂ ਹੁੰਦੀਆਂ ਰਹੀਆਂ, ਤੇ ਉਹ ਸਮਾਂ ਜਲਦੀ ਆ ਜਾਏਗਾ ਕਿ ਜਿੱਦਾਂ ਵੈਨਕੂਵਰ ਦੀ ਮੇਨ ਸਟਰੀਟ ਮਾਰਕੀਟ ਤੋਂ ਲੋਕੀ ਮੂਵ ਹੋ ਗਏ, ਇੱਥੋਂ ਵੀ surrey ਤੋਂ ਜਿਹੜੇ ਬਿਜ਼ਨਸ ਨੇ ਕਿਸੇ ਹੋਰ ਪਾਸੇ ਮੂਵ ਹੋਣੇ ਸ਼ੁਰੂ ਹੋ ਜਾਣਗੇ। ਕੈਮਰਾਮੈਨ ਸ਼ਾਮ ਦੇ ਨਾਲ ਅਮਰਜੀਤ ਸਿੰਘ, P T C News, Surrey, Canada.